ਜੋ ਤੁਹਾਡੇ ਘਰਾਂ ਦੇ ਸਰਵੇਜ਼ ਹੋਏ ਹੋਏ ਸੀਗੇ, ਜਿਹਦੇ ਵਿੱਚ ਜੋ ਗ੍ਰਾਂਟ ਮਿਲਣੀ ਸੀਗੀ ਆਵਾਸ ਯੋਜਨਾ ਦੇ ਤਹਿਤ, ਉਹਦੇ ਅੱਜ ਜਿਹੜੇ ਸੈਂਕਸ਼ਨ ਲੈਟਰ ਨੇ 201 ਪਰਿਵਾਰਾਂ ਨੂੰ ਉਹ ਦੇਣ ਜਾ ਰਹੇ ਹਾਂ। ਮੈਨੂੰ ਇਹ ਦੱਸਦੇ ਹੋਏ ਤਸੱਲੀ ਮਹਿਸੂਸ ਹੋ ਰਹੀ ਹੈ ਕਿ ਹੁਣ ਤੱਕ sunam ਸ਼ਹਿਰ ਦੇ 530 ਪਰਿਵਾਰਾਂ ਨੂੰ ਇਸ ਯੋਜਨਾ ਦੇ ਤਹਿਤ ਇਹ ਪੈਸੇ ਜਿਹੜਾ ਦਿੱਤਾ ਜਾ ਚੁੱਕਾ ਤੇ ਉਹ ਮੁਕੰਮਲ ਹੋ ਚੁੱਕੇ। ਪਹਿਲੀ ਕਿਸ਼ਤ ਦੇ ਵਿੱਚ 50,000 ਰੁਪਇਆ, ਜਦੋਂ ਉਹ ਕੰਪਲੀਟ ਹੋ ਗਿਆ ਫੇਰ ਲੱਖ ਰੁਪਇਆ, ਤੇ ਫਿਰ ਅਗਲੀਆਂ ਦੋ ਕਿਸ਼ਤਾਂ ਦੇ ਵਿੱਚ 50-50 ਹਜ਼ਾਰ ਰੁਪਇਆ ਜਿਹੜਾ, ਯਾਨੀ ਕਿ ਕੰਪਲੀਟ 2.5 ਲੱਖ ਰੁਪਇਆ ਜਿਹੜਾ ਉਹ ਤੁਹਾਨੂੰ ਮਿਲਣਾ ਹੈ। ਸਪੈਸ਼ਲ ਇੱਕ ਹੈਲਪਲਾਈਨ ਡੈਸਕ ਹੈ ਜਿਹੜਾ ਉਹ ਲਾ ਦਿਓ, ਮੁਲਾਜ਼ਮ ਪ੍ਰਧਾਨ ਜੀ ਉਹ ਬਿਠਾ ਦਿਓ ਉੱਥੇ, ਤਾਂ ਕਿ ਕਿਸੇ ਨੂੰ ਵੀ ਕੋਈ ਦਿੱਕਤ ਨਾ ਆਵੇ। ਇਹ ਤੁਹਾਡੀ ਜ਼ਿੰਮੇਵਾਰੀ ਹੋਊਗੀ ਜੀ, ਠੀਕ ਹੈ ਨਾ? ਸੋ ਇਹ ਜਿਹੜਾ ਤੁਹਾਨੂੰ ਕਮੇਟੀ ਦੇ ਵਿੱਚ 1% ਵੀ ਕੋਈ ਦਿੱਕਤ ਆਉਂਦੀ, ਤੁਸੀਂ ਪ੍ਰਧਾਨ ਜੀ ਦੇ ਨਾਲ 24 ਘੰਟੇ ਸੰਪਰਕ ਕਰੋ, ਮੇਰੇ ਨਾਲ ਮੇਰੇ ਦਫ਼ਤਰ ਨਾਲ ਸੰਪਰਕ ਕਰੋ, ਤੁਹਾਨੂੰ ਦਿੱਕਤ ਨਹੀਂ ਆਉਣ ਦਿੰਦੇ ਹੈਗੇ।
Aman Arora, Aman Arora.
ਔਰ ਇਹਨੂੰ